ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਆਲੂ ਤੇ ਮੂੰਗਰਿਆਂ ਦੀ ਸਬਜ਼ੀ। ਤੇ ਆਪਾਂ ਹੁਣ ਮੂੰਗਰਿਆਂ ਨੂੰ ਕੱਟ ਲੈਂਦੇ ਆ। ਤੇ ਹੁਣ ਆਪਾਂ ਮੂੰਗਰੇ ਕੱਟ ਲਏ ਆ, ਆਪਾਂ ਇਹਨਾਂ ਨੂੰ ਧੋ ਕੇ ਛਾਨਣੇ 'ਚ ਪਾ ਲੈਂਦੇ ਆ ਤੇ ਨਾਲ ਹੀ ਆਪਾਂ ਦੂਸਰਾ ਸਮਾਨ ਕੱਟ ਕੇ ਤਿਆਰ ਕਰ ਲੈਂਦੇ ਹਾਂ। ਆਪਾਂ ਤੜਕੇ ਵਾਸਤੇ ਸਮਾਨ ਕੱਟ ਲਿਆ, ਪਿਆਜ਼, ਹਰੀ ਮਿਰਚ, ਹਰੀ ਮੇਥੀ, ਹਰਾ ਲਸਣ ਤੇ ਆਲੂ ਵੀ ਆਪਾਂ ਕੱਟ ਕੇ ਤਿਆਰ ਕਰ ਲਏ ਆ। ਮੂੰਗਰੇ ਆਪਾਂ ਧੋ ਕੇ ਛਾਨਣੇ 'ਚ ਪਾ ਲਏ ਤੇ ਹੁਣ ਆਪਾਂ ਤੜਕੇ ਦੀ ਤਿਆਰੀ ਕਰਦੇ ਹਾਂ। ਤੇਲ ਆਪਣਾ ਗਰਮ ਹੋ ਗਿਆ, ਹੁਣ ਆਪਾਂ ਹਿੰਗ ਪਾਈ, ਜੀਰਾ ਤੇ ਨਾਲ ਹੀ ਆਪਾਂ ਹਰਾ ਲਸਣ ਪਾ ਦਿੰਨੇ ਪਹਿਲਾਂ। ਥੋੜ੍ਹਾ ਜਿਹਾ ਲਸਣ ਆਪਣਾ ਭੁੱਜ ਜੂਗਾ, ਫਿਰ ਆਪਾਂ ਦੂਸਰਾ ਸਮਾਨ ਪਾਵਾਂਗੇ। ਹੁਣ ਆਪਾਂ ਪਿਆਜ਼ ਪਾ ਦਿੰਨੇ ਹਾਂ, ਹਰੀ ਮਿਰਚ ਪਾ ਦਿੰਨੇ ਹਾਂ ਤੇ ਨਾਲ ਹੀ ਆਪਾਂ ਹਰੀ ਮੇਥੀ ਪਾ ਦਿੰਨੇ ਹਾਂ। ਇਹ ਸਾਰਾ ਸਮਾਨ ਆਪਾਂ ਚੰਗੀ ਤਰ੍ਹਾਂ ਭੁੰਨ ਲੈਂਦੇ ਹਾਂ। ਆਪਣਾ ਸਮਾਨ ਹੁਣ ਭੁੱਜ ਗਿਆ, ਹੁਣ ਆਪਾਂ ਇਹਦੇ ਵਿੱਚ ਨਮਕ ਪਾਵਾਂਗੇ, ਹਲਦੀ, ਥੋੜ੍ਹੀ ਜਿਹੀ ਕੁੱਟੀ ਹੋਈ ਲਾਲ ਮਿਰਚ ਤੇ ਥੋੜ੍ਹਾ ਜਿਹਾ ਧਨੀਆ ਤੇ ਥੋੜ੍ਹਾ ਜਿਹਾ ਗਰਮ ਮਸਾਲਾ ਪਾਵਾਂਗੇ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਹਿਲਾ ਲੈਂਦੇ ਹਾਂ, ਆਪਣੀ ਹਲਦੀ ਵਗੈਰਾ ਚੰਗੀ ਤਰ੍ਹਾਂ ਭੁੱਜ ਜਾਏ।
ਤੜਕਾ ਆਪਣਾ ਭੁੱਜ ਗਿਆ, ਹੁਣ ਆਪਾਂ ਆਲੂ ਪਾ ਲੈਂਦੇ ਹਾਂ। ਹੁਣ ਆਪਾਂ ਆਲੂਆਂ ਨੂੰ ਵੀ ਥੋੜ੍ਹਾ ਜਿਹਾ ਭੁੰਨ ਲਾਂਗੇ ਤੇ ਬਾਅਦ 'ਚ ਆਪਾਂ ਮੁੰਗਰੇ ਪਾ ਦਾਂਗੇ। ਹੁਣ ਆਪਾਂ ਆਲੂ ਥੋੜ੍ਹੇ ਜਿਹੇ ਭੁੰਨ ਲਏ ਆ, ਹੁਣ ਆਪਾਂ ਮੁੰਗਰੇ ਪਾ ਦਿੰਨੇ ਹਾਂ। ਆਪਾਂ ਮੁੰਗਰੇ ਵੀ ਮਿਕਸ ਕਰ ਲੈਂਦੇ ਹਾਂ ਤੇ ਆਪਾਂ ਥੋੜ੍ਹੀ ਦੇਰ ਇਹਨੂੰ ਇਸ ਤਰ੍ਹਾਂ ਭੁੰਨ ਲੈਂਦੇ ਹਾਂ, ਫਿਰ ਬਾਅਦ 'ਚ ਢੱਕ ਕੇ ਪਕਾਵਾਂਗੇ ਇਹਨੂੰ। ਤੇ ਜਲਦੀ ਪੱਕ ਜਾਣੀ ਸਬਜ਼ੀ ਆਪਣੀ। ਇੱਕ ਦੋ ਵਾਰੀ ਵਿੱਚੋਂ ਲਾ ਕੇ ਮੱਠੀ ਮੱਠੀ ਅੱਗ 'ਤੇ ਪਕਾਵਾਂਗੇ ਆਪਾਂ। ਸਬਜ਼ੀ ਆਪਣੀ ਬਣ ਕੇ ਤਿਆਰ ਹੋ ਗਈ। ਹੁਣ ਆਪਾਂ ਹਰਾ ਧਨੀਆ ਪਾ ਦਿੰਨੇ ਹਾਂ। ਬਹੁਤ ਹੀ ਸਵਾਦ ਬਣਦੀ ਸਬਜ਼ੀ, ਤੁਸੀਂ ਵੀ ਜ਼ਰੂਰ ਟਰਾਈ ਕਰਿਓ।